ਪਰਸੋਂ ਦੇ ਸਮਝਾ ਰਹੇ ਆ ਤੈਨੂੰ ਤੂੰ ਕੱਲ ਵੀ ਉਹਦੇ ਨਾਲ ਬਦਮਾਸ਼ੀ ਕਰੀ ਆ ਤੁਸੀਂ ਇਕੱਠੇ ਹੋ ਕੇ ਅੱਜ ਫੇਰ ਬਦਮਾਸ਼ੀ ਕਰੀ ਆ।
ਇੱਥੋਂ ਸਾਲੇ ਇਹ ਹੁੰਦੇ ਨੇ ਵੱਧ ਪੈਣੀ ਹੈ ਨਹੀਂ ਮੈਂ ਉਹ ਯਾਰ ਹਾਲ ਤੱਕ
ਲੈ ਲਓ ਮੈਂ ਭੇਜ ਦੇ ਥੋੜਾ ਮੈਂ ਕੰਮ ਆਇਆ ਥਾਣੇ ਭੇਜ ਦੇ
ਅਸੀਂ ਕਿਸੇ ਦੀ ਮਦਦ ਕਰੀਏ ਨਾ ਕਰੀਏ ਪਰ ਅਸੀਂ ਨਿਹੰਗ ਸਿੰਘ ਦੀ ਮਦਦ ਕਰਾਂਗੇ ਜਿਹੜਾ
ਆਪ ਹੀ ਕਰ ਦੋ ਤੁਸੀਂ ਮੈਂ ਪਹਿਲਾਂ ਗੱਲ ਮੈंने ਕਰ ਲਈ
ਇਹ ਨਾ ਬਾਬਾ ਜੀ ਇਹ ਮੁੰਡਾ ਜਿਹੜਾ ਇਹਨਾਂ ਦਾ ਬੜਾ ਮੁੰਡਾ ਇਹ ਤਾਂ ਆਟੋ ਤੇ ਰਹਿੰਦਾ 24 ਘੰਟੇ
ਨਹੀਂ ਨਹੀਂ ਜਿਹਨੇ ਬਣਾਈ ਆ ਭਾਵੇਂ ਨੈਟ ਤੇ ਚੜਾ ਦੋ ਸਾਨੂੰ ਕੋਈ ਫਰਕ ਨਹੀਂ।
ਮੈਂ ਮੈਂ ਤੁਹਾਡੇ ਨਾਲ ਗੱਲ ਹੋ ਗਈ ਮੇਰੀ ਲੈ ਬਾਬਾ ਜੀ ਮੈਂ
ਹੈ ਬਾਬਾ ਜੀ ਇਹ ਮੁੰਡਾ ਨਾ 24 ਘੰਟੇ ਆਟੋ ਤੇ ਰਹਿੰਦਾ ਇਹ ਤਾਂ ਅੱਜ ਖੜਾਤਾ ਉਹਨਾਂ ਨੇ ਭੁਲੇਖੇ ਨਾਲ ਇਹਦਾ ਆਟੋ ਚਲਾਉਂਦਾ ਇਹਦਾ ਇਹ ਇਹਦਾ
ਇਹ ਆਟੋ ਚਲਾਉਂਦਾ ਜੀ
ਇਹਦੇ ਵਿਆਹ ਥੋੜੇ
ਵਿਚਾਰਾ ਕਹਿੰਦਾ ਮੇਰੇ
ਐਵੇਂ ਮੈਂ ਇਹੀ ਆਟੋ
ਸਾਲ ਦੀ ਚਾੜੇ
ਉਹੀ ਪੈ ਗਈਆਂ
ਆ ਜੇ ਬਸ
ਤੇਰੇ ਦੋ ਇਹਦੇ ਪੈ ਗਏ।
ਗਰੀਬ ਨੂੰ ਉਹ ਚੱਲ ਬੜਾ ਕੋਈ ਨਹੀਂ ਛੋਟੇ ਪਿੱਛੇ ਉਹ ਕੋਈ ਨਹੀਂ ਛੋਟੇ
ਮੈਨੂੰ ਜਦੋਂ ਪੈਣੇ ਨਹੀਂ ਸੀਗੇ ਤੇ ਜਦੋਂ ਕਿਹਾ ਨਾ ਵੀ ਉਹਨੂੰ ਥਾਣੇ 'ਚ ਲੈ ਗਏ ਫੇਰ
ਬਿਲਕੁਲ ਜੀ
ਫੇਰ ਸਾਲਾ ਹੋ ਗਿਆ ਵੀ ਹੁਣ ਤਾਂ ਛੱਡਣੇ ਬਣਦੇ ਨੇ। ਤੇਰੀ ਆਈ ਉਹਦੇ ਪੈ ਗਈ। ਹੈ? ਹੁਣ ਤੇ ਇਹਨੂੰ ਦੇ ਦੇ ਦੋ ਹੁਣ
ਹੋਰ ਯਾਰ ਉਹ ਵਿਚਾਰਾ ਉਹੀ ਯਾਰ ਚੱਲ
ਵਾਪਸ ਦੇ ਦੇ
ਤੂੰ ਦੇ ਦੇ ਇਹਨੂੰ ਦੋ।
ਕੋਈ ਨਹੀਂ ਆਪਣੇ ਘਰ ਦੇ ਹੀ ਆ ਕੋਈ ਚੱਕਰ ਨਹੀਂ ਹੈਗਾ ਟੈਨਸ਼ਨ ਨਾ
ਕੋਈ ਗੱਲ ਨਹੀਂ ਇਹ ਨਹੀਂ ਗੁੱਸਾ ਕਰਦਾ ਗੁੱਸੇ ਵਾਲੀ ਗੱਲ ਨਹੀਂ ਹੈਗੀ। ਪਰ ਸਾਡਾ ਇਹ ਆ ਆਹ ਸਿੰਘ ਸਾਡੇ ਉੱਥੇ ਖੜਦੇ ਨੇ ਖੜਨਗੇ ਹੋਰ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਅੱਗੇ।
ਚਲੋ
ਜਿਹੜਾ ਇਹਨਾਂ ਵੱਲ ਅੱਖ ਚੱਕ ਕੇ ਦੇਖੂਗਾ ਆਪਦਾ ਹਿਸਾਬ ਕਿਤਾਬ ਲਾ ਕੇ ਰੱਖਿਓ ਮੇਰਾ ਵੀ ਠੀਕ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਾਰਾਂ ਦੇ ਜਾਵੇ ਨੇ ਉਹੀ ਤਾਂ ਕਹਿੰਦਾ ਮੁਲਾਕਾਤ ਤਾਂ ਹੁੰਦੀ ਆ
ਹੈ ਤੇ ਗਰਮ ਵਾਲਾ ਤਾਂ ਉਹਨੂੰ ਪੁੱਛਣਾ ਵਿਚਾਰਾ ਜਿਹੜਾ ਵਿਆਲੇ ਬੈਠੇ ਜਾ ਰਿਹਾ ਹੈ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ।
ਚਲੋ ਬਾਬਾ ਜੀ ਤੇਰੀ ਪੱਕੀ ਬਾਤ ਠੀਕ ਹੈ ਚਲੋ ਬਾਬਾ ਜੀ।